ਜੋ ਵਿਛੜਦੇ ਜਾ ਰਹੇ ਨੇ ਲੋਕ ਸੱਭਿਆਚਾਰ ਦੇ ਨਾਲ, ਤੇ ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਖੜੇ ਤਾਂ ਪਾਣੀ ਵੀ ਮੁਸ਼ਕ ਜਾਂਦੇ ਨੇ, ਪਰ ਸੱਭਿਆਚਾਰ ਸੱਭਿਅਕ ਹੋਣਾ ਬਹੁਤ ਜ਼ਰੂਰੀ ਹੈ। Culture should be cultural.
ਤੁਸੀਂ ਜੋ ਇਹ ਅਹੁਦਾ ਸਾਂਭਿਆ, ਇਸ ਨੂੰ ਲੈ ਕੇ ਤੁਸੀਂ ਕੀ ਮਤਲਬ ਜੋ ਬਦਲਾਅ ਜਾਂ ਕੀ ਚੀਜ਼ਾਂ ਜੋ ਨੇ ਐਡ ਕਰਨਾ ਚਾਹੋਗੇ?
ਹਰ ਇੱਕ ਦਾ ਆਪਣਾ ਆਪਣਾ ਨਜ਼ਰੀਆ ਹੁੰਦਾ, ਆਪਣੀ ਆਪਣੀ ਸੋਚ ਹੁੰਦੀ ਹੈ। ਮੈਂ ਤੇ ਇਹੀ ਚਾਹਾਂਗੀ ਕਿ ਜਿਹੜੀ
ਅਸ਼ਲੀਲਤਾ ਦੀ ਗੱਲ ਕੀਤੀ ਕਿ ਗਾਣਿਆਂ ਦੇ ਵਿੱਚ ਜਿਸ ਤਰ੍ਹਾਂ ਫਿਲਮਾਇਆ ਜਾਂਦਾ, ਅਸ਼ਲੀਲਤਾ ਫਿਲਮਾਈ ਜਾਂਦੀ ਹੈ, ਕਿਸ ਨੂੰ ਕਸੂਰਵਾਰ ਇਸ ਚੀਜ਼ ਦਾ ਠਹਿਰਾਉਂਦੇ ਹੋ?
ਕਲਾਕਾਰ ਤਾਂ ਚਲੋ ਥੋੜ੍ਹੇ ਬਹੁਤੇ ਕਰਦੇ ਹੀ ਨੇ, ਜਿਸ ਤਰ੍ਹਾਂ ਨੰਗੇਜਵਾਦ ਉਹਦੇ 'ਚ ਦਿਖਾਉਂਦੇ ਨੇ ਫਿਲਮਾਂ 'ਚ, ਪਰ ਜੋ
ਹਾਲ ਹੀ ਦੇ ਵਿੱਚ ਹਾਲ ਹੀ ਦੇ ਵਿੱਚ ਰਾਣਾ ਬਲਾਚੌਰੀਆ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਉਹ ਹੁਣ ਮੈਂ ਦੱਸੋ ਕਿਵੇਂ ਦੱਸਾਂ ਹਾਲਾਤ ਠੀਕ, ਮੈਂ ਹੁਣ ਗੌਰਮੈਂਟ 'ਚ ਨਹੀਂ ਨਾ ਬੈਠੀ ਹੋਈ, ਮੈਂ I am not a political person.
On air ਦੇਖ ਰਹੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਅੱਜ ਮੇਰੇ ਨਾਲ ਮੈਡਮ ਸੁੱਖੀ ਬਰਾੜ ਮੌਜੂਦ ਨੇ, ਤਾਂ ਕਲਚਰਲ ਚੇਅਰਮੈਨ ਵਜੋਂ ਅਹੁਦਾ ਇਹਨਾਂ ਦੇ ਵੱਲੋਂ ਸੰਭਾਲਿਆ ਗਿਆ ਹੈ। ਤਾਂ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ ਮੈਡਮ।
ਸ਼ੁਕਰੀਆ ਜੀ। ਤੁਹਾਡਾ ਚੈਨਲ ਦੇਖ ਰਹੇ ਤਮਾਮ ਸਰੋਤਿਆਂ ਨੂੰ ਮੇਰੇ ਵੱਲੋਂ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਅੱਜ ਮੈਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੀ ਸਭ ਤੋਂ ਪਹਿਲਾਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਮੈਨੂੰ C S N A Chandigarh ਸੰਗੀਤ ਨਾਟਕ ਅਕੈਡਮੀ ਦੀ ਚੇਅਰਪਰਸਨ ਬਣਾ ਕੇ ਸਾਰੇ ਕਲਾ ਜਗਤ ਦਾ ਮਾਣ ਵਧਾਇਆ। So I am really grateful to all of you and press ਵਾਲਿਆਂ ਦੀ ਵੀ ਮੈਂ ਸ਼ੁਕਰੀਆ ਅਦਾ ਕਰਦੀ ਹਾਂ, ਔਰ ਮੇਰੇ ਭੈਣ ਭਰਾ ਜਿਹੜੇ ਚੱਲ ਕੇ ਆਏ ਨੇ, ਪੰਜਾਬ ਦੀਆਂ ਵੱਡੀਆਂ ਵੱਡੀਆਂ ਸ਼ਖਸੀਅਤਾਂ ਆਈਆਂ ਨੇ, ਡਾਕਟਰ ਦੀਪਕ ਮਨਮੋਹਨ, ਪੰਮੀ ਬਾਈ, ਹਰਦੀਪ ਬਾਈ, ਉਹ ਕਲਾ ਜਗਤ 'ਚੋਂ ਕੋਈ ਨਹੀਂ ਰਿਹਾ, ਰੌਣੀ ਬਾਈ, ਕੋਈ ਨਹੀਂ ਰਿਹਾ ਜਿਹੜਾ ਇੱਥੇ ਨਾ ਪਹੁੰਚਿਆ ਹੋਵੇ। ਸੋ ਮੈਂ ਬੜੀ ਖੁਸ਼ ਹਾਂ ਕਿ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ, ਮੇਰੇ ਮਾਂ ਬਾਪ, ਮੇਰੇ ਭੈਣ ਭਰਾ ਅੱਜ ਮੇਰੇ ਨਾਲ ਨੇ ਅਤੇ ਸਾਰਾ ਪੰਜਾਬ ਮੇਰੇ ਨਾਲ ਖੜ੍ਹਾ ਹੈ।
ਅਕਸਰ ਹੀ ਤੁਸੀਂ ਸੱਭਿਆਚਾਰ ਦੀ ਗੱਲ ਕਰਦੇ ਆਉਂਦੇ ਹੋ ਹਰ ਵਾਰ, ਇੱਕ ਤੁਹਾਡਾ ਜੋ ਪਹਿਰਾਵਾ ਉਹ ਵੀ ਸੱਭਿਆਚਾਰਕ ਬਿਲਕੁਲ, ਤੁਸੀਂ ਹਰ ਟਾਈਮ ਨਜ਼ਰ ਆਉਂਦੇ ਹੋ ਫੁਲਕਾਰੀ ਦੇ ਨਾਲ। ਪਰ ਅੱਜ ਕੱਲ੍ਹ ਜਿੱਥੇ ਸੱਭਿਆਚਾਰ ਗਵਾਚਦਾ ਜਾ ਰਿਹਾ ਹੈ, ਗਾਣਿਆਂ ਦੇ ਵਿੱਚ ਜੇਕਰ ਅਸੀਂ ਗੱਲ ਕਰ ਲਈਏ ਜਾਂ ਕਿਸੇ ਵੀ ਤਰੀਕੇ ਦੇ ਨਾਲ ਗੱਲ ਕਰ ਲਈਏ, ਤਾਂ ਜੋ ਵਿਛੜਦੇ ਜਾ ਰਹੇ ਨੇ ਲੋਕ ਸੱਭਿਆਚਾਰ ਦੇ ਨਾਲ, ਤੇ ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਅਤੇ ਸੱਭਿਆਚਾਰ 'ਚ ਬਦਲਾਅ ਵੀ ਜ਼ਰੂਰੀ ਹੈ। ਬੱਚੇ ਜਿਹੜੇ ਅੱਜ ਕੱਲ੍ਹ ਗਾ ਰਹੇ ਨੇ, ਬਹੁਤ ਅੱਛਾ ਗਾ ਰਹੇ ਨੇ। ਮਾਡਰਨ ਸੱਭਿਆਚਾਰ ਬਦਲਣਾ ਵੀ ਚਾਹੀਦਾ, ਕਿਉਂਕਿ ਖੜ੍ਹੇ ਤਾਂ ਪਾਣੀ ਵੀ ਮੁਸ਼ਕ ਜਾਂਦੇ ਨੇ, ਪਰ ਸੱਭਿਆਚਾਰ ਸੱਭਿਅਕ ਹੋਣਾ ਬਹੁਤ ਜ਼ਰੂਰੀ ਹੈ। Culture should be cultural. It it can be modern but ਇਹ it should not be uncultured. ਇਹ ਮਤਲਬ ਉਹ ਨਹੀਂ ਹੋਣਾ ਚਾਹੀਦਾ, ਇਹ ਅਸ਼ਲੀਲ ਨਹੀਂ ਹੋਣਾ ਚਾਹੀਦਾ। ਕਲਚਰ ਬਦਲਦਾ, ਬੱਚੇ ਬੜਾ ਵਧੀਆ ਕਰ ਰਹੇ ਨੇ, ਬਟ ਫਿਲਮਾਂਕਣ ਆ ਜਿਹੜਾ ਉਹ ਮਾੜਾ। ਉਹ ਮੈਂ ਇਹੀ ਐਡਵਾਈਜ਼ ਕਰੂੰਗੀ ਸਾਰਿਆਂ ਨੂੰ, ਕਰਦੀ ਵੀ ਰਹਿੰਦੀ ਹਾਂ ਗਾਈਡ ਵੀ, ਬਾਈ ਆਪਾਂ ਥੋੜ੍ਹਾ ਜਿਹਾ ਆਪਣੀ ਵਿਰਾਸਤ ਵੱਲ ਝਾਤੀ ਮਾਰੀਏ, ਪਿੱਛੇ ਵਿਰਸੇ ਵੱਲ ਵੇਖੀਏ ਅਤੇ ਆਪਣੇ ਸੱਭਿਆਚਾਰ ਨੂੰ ਪ੍ਰੀਜ਼ਰਵ ਕਰਕੇ ਰੱਖੀਏ, ਸਾਂਭ ਕੇ ਰੱਖੀਏ।
ਜੀ, ਤਾਂ ਅੱਜ ਤੁਸੀਂ ਜੋ ਇਹ ਅਹੁਦਾ ਸਾਂਭਿਆ, ਇਸ ਨੂੰ ਲੈ ਕੇ ਤੁਸੀਂ ਕੀ ਮਤਲਬ ਜੋ ਬਦਲਾਅ ਜਾਂ ਕੀ ਚੀਜ਼ਾਂ ਜੋ ਨੇ ਐਡ ਕਰਨਾ ਚਾਹੋਗੇ?
ਇੱਥੇ ਜਿੰਨੇ ਵੀ ਚੇਅਰਮੈਨ ਆਏ ਨੇ, ਬਹੁਤ ਅੱਛਾ, ਸਭ ਨੇ ਬਹੁਤ ਅੱਛਾ ਕੰਮ ਕੀਤਾ। ਵੇਖੋ, ਹਰ ਇੱਕ ਦਾ ਆਪਣਾ ਆਪਣਾ ਨਜ਼ਰੀਆ ਹੁੰਦਾ, ਆਪਣੀ ਆਪਣੀ ਸੋਚ ਹੁੰਦੀ ਹੈ। ਮੈਂ ਤੇ ਇਹੀ ਚਾਹਾਂਗੀ ਕਿ ਜਿਹੜੀ ਸਾਡੀ ਭਾਰਤ ਦੀ ਸੰਸਕ੍ਰਿਤੀ ਹੈ, ਪੰਜਾਬ ਦੀ ਹੈ, ਚੰਡੀਗੜ੍ਹ ਦੀ ਸੰਸਕ੍ਰਿਤੀ ਹੈ, ਉਹਨਾਂ ਗਰੁੱਪਾਂ ਨੂੰ, ਉਹਨਾਂ ਕਲਾਕਾਰਾਂ ਨੂੰ ਮੌਕੇ ਦਿੱਤੇ ਜਾਣ ਜਿਨ੍ਹਾਂ ਨੂੰ ਅੱਜ ਤੱਕ ਮੌਕੇ ਨਹੀਂ ਮਿਲੇ, ਤੇ ਜਿਹੜੇ ਆਪਣੇ ਵਿਰਾਸਤ ਨਾਲ ਜੁੜੇ ਹੋਣ, ਆਪਣੀ ਆਪਣੀ ਸੰਸਕਾਰਾਂ ਨਾਲ ਜੁੜੇ ਹੋਣ, ਆਪਣੇ ਦੇਸ਼ ਨਾਲ ਜੁੜੇ ਹੋਣ ਤੇ ਦੇਸ਼ ਦੇ ਹਿੱਤ ਦੀ ਹੀ ਗੱਲ ਕਰਨ।
ਤੁਸੀਂ ਅਸ਼ਲੀਲਤਾ ਦੀ ਗੱਲ ਕੀਤੀ ਕਿ ਗਾਣਿਆਂ ਦੇ ਵਿੱਚ ਜਿਸ ਤਰ੍ਹਾਂ ਫਿਲਮਾਇਆ ਜਾਂਦਾ, ਅਸ਼ਲੀਲਤਾ ਫਿਲਮਾਈ ਜਾਂਦੀ ਹੈ, ਕਿਸ ਨੂੰ ਕਸੂਰਵਾਰ ਇਸ ਚੀਜ਼ ਦਾ ਠਹਿਰਾਉਂਦੇ ਹੋ ਜਾਂ ਫਿਰ ਕੀ ਕਿਵੇਂ ਇਹ ਚੀਜ਼ਾਂ ਠੀਕ ਹੋ ਸਕਦੀਆਂ ਨੇ? ਕਿਉਂਕਿ ਅਸੀਂ ਰੀਲਾਂ ਦੇਖਦੇ ਹਾਂ ਜਾਂ ਸ਼ਾਰਟਸ ਵੀਡੀਓਜ਼ ਜੋ ਵੀ YouTube ਵਗੈਰਾ ਦੇ ਉੱਤੇ, ਉਸ ਦੇ ਵਿੱਚ ਕੋਈ ਇਹ ਨਹੀਂ ਕਿ ਸਿਰਫ ਕੁੜੀਆਂ ਨੇ, ਕਈ ਇਹੋ ਜਿਹੀਆਂ ਏਜਡ ਜਨਾਨੀਆਂ ਵੀ ਨੇ ਜਿਨ੍ਹਾਂ ਦੇ ਵੱਲੋਂ ਕਈ ਇਹੋ ਜਿਹੇ ਗਾਣਿਆਂ ਦੇ ਉੱਤੇ ਵੀਡੀਓਜ਼ ਬਣਾਈਆਂ ਜਾਂਦੀਆਂ ਨੇ ਜਾਂ ਇਹੋ ਜਿਹਾ ਪਹਿਰਾਵਾ ਜਿਹੜਾ ਉਹਨਾਂ ਨੇ ਪਾਇਆ ਹੁੰਦਾ ਹੈ।
ਬਹੁਤ ਮਾੜੀ ਗੱਲ ਆ। ਅੱਜ ਕੱਲ੍ਹ ਰੀਲਾਂ ਆਪਾਂ ਫੈਮਿਲੀ 'ਚ ਬੈਠ ਕੇ ਤਾਂ ਦੇਖ ਹੀ ਨਹੀਂ ਸਕਦੇ, ਮਤਲਬ ਇੰਨਾ ਨਿਘਾਰ ਆ ਗਿਆ ਸਮਾਜ ਦੇ ਵਿੱਚ, ਕੋਈ ਏਜ ਦਾ ਫਰਕ ਨਹੀਂ, ਸੱਤਰ ਸੱਤਰ ਸਾਲ ਦੀਆਂ ਬਜ਼ੁਰਗ ਲੇਡੀਜ਼ ਅਸ਼ਲੀਲ ਐਕਸ਼ਨ ਕਰ ਰਹੀਆਂ, ਨਿਘਾਰ ਵੱਲ ਜਾ ਰਿਹਾ ਸਮਾਜ ਜੇ ਮੈਂ ਕਹਾਂ ਤਾਂ। ਇਹਦੇ 'ਚ ਇਕੱਲੀ ਯੰਗ ਜਨਰੇਸ਼ਨ ਨਹੀਂ, ਹਰ ਤਰ੍ਹਾਂ ਦੀ ਜਨਰੇਸ਼ਨ, ਹਰ ਏਜ ਗਰੁੱਪ ਇਸ 'ਚ ਇਨਵੋਲਵ ਹੈ ਰੀਲਾਂ ਬਣਾਉਣ 'ਚ ਅੱਜ ਕੱਲ੍ਹ, ਜਿਹੜਾ ਕਿ ਬਹੁਤ ਮਾੜਾ ਰੁਝਾਨ ਹੈ। ਇਹਦੇ 'ਚ ਇਕੱਲਾ ਕਲਾਕਾਰਾਂ ਦਾ ਕਸੂਰ ਨਹੀਂ। ਤੁਸੀਂ ਰੀਲਾਂ ਕੱਢੋ, ਵਿੱਚ ਕਲਾਕਾਰ ਦਸ ਦਿਸਣਗੇ ਤੁਹਾਨੂੰ, ਜਿਹੜੇ ਨੱਬੇ ਬੰ ਨੱਬੇ ਲੋਕ ਤਾਂ ਕਲਾਕਾਰਾਂ ਤੋਂ ਬਿਨਾਂ ਦਿਸਣਗੇ ਜਿਹੜੇ ਅਸ਼ਲੀਲਤਾ ਪਰੋਸ ਰਹੇ ਨੇ, ਤੇ ਨਾਂ ਲੱਗ ਜਾਂਦਾ ਕਲਾਕਾਰਾਂ ਦਾ। ਕਲਾਕਾਰ ਤਾਂ ਚਲੋ ਥੋੜ੍ਹੇ ਬਹੁਤੇ ਕਰਦੇ ਹੀ ਨੇ, ਜਿਸ ਤਰ੍ਹਾਂ ਨੰਗੇਜਵਾਦ ਉਹਦੇ 'ਚ ਦਿਖਾਉਂਦੇ ਨੇ ਫਿਲਮਾਂ 'ਚ, ਪਰ ਜੋ ਆਮ ਜਨਤਾ ਸਮਾਜ ਦਿਖਾ ਰਿਹਾ ਉਹ ਤਾਂ ਕਲਾਕਾਰਾਂ ਤੋਂ ਵੀ ਉੱਪਰ ਚਲਿਆ ਗਿਆ।
ਸੱਭਿਆਚਾਰ ਦੀ ਅਸੀਂ ਗੱਲ ਕੀਤੀ, ਉੱਥੇ ਗੱਲ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਲੈ ਕੇ ਵੀ ਕਰਨਾ ਚਾਹਾਂਗੇ। ਮੋਹਾਲੀ ਦੇ ਵਿੱਚ ਹਾਲ ਹੀ ਦੇ ਵਿੱਚ ਰਾਣਾ ਬਲਾਚੌਰੀਆ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋ?
ਮਾੜੀ ਗੱਲ ਹੀ ਹੈ ਜੀ, ਜਿਹੜੀਆਂ ਘਟਨਾਵਾਂ ਕਿਤੇ ਵੀ ਹੋ ਰਹੀਆਂ ਮਾੜੀਆਂ ਹੀ ਆ। ਆਪਾਂ ਐਂ ਥੋੜ੍ਹਾ ਕਵਾਂਗੇ ਵੀ ਕਿਸੇ ਦਾ ਪੁੱਤ ਮਾਰਤਾ, ਬਲਾਚੌਰੀਆ ਮਾਰਤਾ ਤਾਂ ਚੰਗੀ ਗੱਲ ਥੋੜ੍ਹਾ ਜੀ। This is very bad, really sad. ਬਹੁਤ ਵੱਡਾ ਘਾਟਾ ਪੇਰੈਂਟਸ ਲਈ, ਫੈਮਿਲੀ ਲਈ, ਉਹਨਾਂ ਦੀ ਵਾਈਫ ਲਈ। ਮਾੜਾ ਹੀ ਹੈ ਰੁਝਾਨ ਤਾਂ ਮਾੜਾ ਹੀ ਇਹ ਮਾੜੀ।
ਕਿਵੇਂ ਕਿਵੇਂ ਦੇਖਦੇ ਹੋ ਕਿ ਇਹ ਹਾਲਾਤ ਠੀਕ ਹੋ ਸਕਦੇ?
ਉਹ ਹੁਣ ਮੈਂ ਦੱਸੋ ਕਿਵੇਂ ਦੱਸਾਂ ਹਾਲਾਤ ਠੀਕ, ਮੈਂ ਹੁਣ ਗੌਰਮੈਂਟ 'ਚ ਨਹੀਂ ਨਾ ਬੈਠੀ ਹੋਈ, ਮੈਂ I am not a political person, ਮੈਂ ਤਾਂ ਇੱਕ ਕਲਚਰਲ ਫਿਗਰ ਹਾਂ, ਸਭ ਨੂੰ ਪਤਾ। I am a social person, I am a cultural person. I have nothing to do with the politics, either it's of India politics or Punjab politics. It uh, sh- should be controlled by the government only. It's not uh, the job of an artist, you know, and uh, we can only pray for that.
ਹਰ ਮੁੱਦੇ ਦੇ ਉੱਤੇ ਤੁਸੀਂ ਬੇਬਾਕ ਹੋ ਕੇ ਬੋਲਦੇ ਹਰ ਟਾਈਮ ਨਜ਼ਰ ਆਉਂਦੇ ਹੋ, ਤਾਂ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਇਹ ਅਹੁਦਾ ਸਾਂਭਣ।
Thank you, so nice of you, ਬੱਚਿਓ। All the best, good luck to all of you and good wishes. Wish you very happy new year. Thank you.
ਬਹੁਤ ਬਹੁਤ ਧੰਨਵਾਦ। ਤਾਂ ਇਸ ਸਮੇਂ ਸਾਡੇ ਨਾਲ ਮੈਡਮ ਸੁੱਖੀ ਬਰਾੜ ਮੌਜੂਦ ਸਨ, ਤਾਂ ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਅਸ਼ਵਨੀ ਦੇ ਨਾਲ।